ਇੱਕ ਵਾਰੀ ਇਹਨੂੰ ਦੱਸ ਦੋ ਕਿ ਫੋਨ ਲੈਣਾ, ਇਹ ਸਾਲਾ ਕਈ ਵਾਰ ਕਲਪ ਜਾਂਦਾ ਹਰਾਮੀ। ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। Gidderbaha ਦੇ 14 ਪਿੰਡਾਂ ਦੇ ਵਿੱਚ VOTING ਸ਼ੁਰੂ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। Gidderbaha ਦੇ 14 ਪਿੰਡਾਂ ਦੇ ਵਿੱਚ ਸ਼ਾਮ ਨੂੰ 4 ਵਜੇ ਤੱਕ VOTING ਹੋਣੀ ਹੈ ਤੇ ਉਸ ਤੋਂ ਚੰਦ ਮਿੰਟਾਂ ਬਾਅਦ ਹੀ ਨਤੀਜੇ ਜਿਹੜਾ ਨੇ ਉਹ ਐਲਾਨ ਦਿੱਤੇ ਜਾਣੇ ਨੇ। ਪਿਛਲੀ ਵਾਰ ਜਦੋਂ ਪੰਚਾਇਤੀ ਚੋਣਾਂ ਹੋਈਆਂ ਤਾਂ ਉਸ ਸਮੇਂ ਇਹਨਾਂ 20 ਪਿੰਡਾਂ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ, ਜਿਸ ਦੇ ਵਿੱਚ ਇਲਜ਼ਾਮ ਲਗਾਏ ਗਏ ਕਿ ਗੜਬੜੀ ਕੀਤੀ ਗਈ ਹੈ ਨਾਮਜ਼ਦਗੀਆਂ ਦੇ ਵਿੱਚ, ਜਿਸ ਤੋਂ ਬਾਅਦ ਹਾਈ ਕੋਰਟ ਦੇ ਵੱਲੋਂ 20 ਪਿੰਡਾਂ ਦੇ ਵਿੱਚ ਰੋਕ ਲਗਾ ਦਿੱਤੀ ਗਈ ਸੀ ਚੋਣਾਂ ਨੂੰ ਲੈ ਕੇ, ਪੰਚਾਇਤੀ ਚੋਣਾਂ ਨੂੰ ਲੈ ਕੇ। ਤੇ ਉਸ ਤੋਂ ਬਾਅਦ ਹੁਣ ਮੁੜ ਤੋਂ ਜਿਹੜੀਆਂ ਨੇ ਅੱਜ ਚੋਣਾਂ ਹੋ ਰਹੀਆਂ ਨੇ। ਸਵੇਰ ਤੋਂ ਹੀ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਪੋਲਿੰਗ ਬੂਥਾਂ ਦੇ ਬਾਹਰ ਦੇਖਣ ਨੂੰ ਮਿਲ ਰਹੀਆਂ ਨੇ। ਲੋਕ ਆਪਣੇ ਮਤ ਦਾ ਇਸਤੇਮਾਲ ਕਰ ਰਹੇ ਨੇ ਤੇ ਅੱਜ ਹੀ ਜਿਹੜਾ ਐਲਾਨੇ ਜਾਣਗੇ ਨਤੀਜੇ ਤੇ ਉਸ ਤੋਂ ਬਾਅਦ ਕਿਹਦੀ ਜਿੱਤ ਹੋਈ ਹੈ ਇਹ ਵੀ ਕੁਝ ਘੰਟਿਆਂ ਬਾਅਦ ਸਾਫ਼ ਹੋ ਜਾਵੇਗਾ। ਸੋ Gidderbaha ਦੇ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ ਨੇ। ਤੜਕੇ ਤੋਂ ਹੀ ਬੂਥਾਂ ਦੇ ਬਾਹਰ ਲੰਬੀਆਂ ਕਤਾਰਾਂ ਜਿਹੜੀਆਂ ਨੇ ਲੱਗਣ ਲੱਗ ਗਈਆਂ ਨੇ। ਪਿੰਡ ਦੋਲਾ 'ਚ ਸਰਪੰਚ ਤੇ ਹੋਰ ਪਿੰਡਾਂ 'ਚ ਪੰਚਾਂ ਦੇ ਲਈ ਜਿਹੜਾ ਨੇ ਉਹ ਚੋਣਾਂ ਹੋਣੀਆਂ ਨੇ। ਸ਼ਾਮ ਨੂੰ 4 ਵਜੇ ਤੱਕ VOTING ਜਿਹੜੀ ਹੈ ਉਹ ਹੋਏਗੀ, ਉਸ ਤੋਂ ਬਾਅਦ ਨਤੀਜੇ ਜਿਹੜਾ ਨੇ ਐਲਾਨ ਦਿੱਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਜਦੋਂ ਪੰਜਾਬ ਦੇ ਵਿੱਚ ਚੋਣਾਂ ਦੇ ਲਈ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸੀ ਤਾਂ ਉਸ ਸਮੇਂ ਧੱਕੇਸ਼ਾਹੀ ਦੇ ਇਲਜ਼ਾਮ ਜਿਹੜਾ ਨੇ ਉਹ ਲਗਾਏ ਗਏ ਸੀ, ਜਿਸ ਤੋਂ ਬਾਅਦ ਕਈ ਮਾਮਲੇ ਹਾਈ ਕੋਰਟ ਦੇ ਵਿੱਚ ਪਹੁੰਚੇ ਕਿ ਪੰਚਾਇਤੀ ਚੋਣਾਂ ਦੇ ਵਿੱਚ ਧੱਕਾ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਨਾਮਜ਼ਦਗੀਆਂ ਨੂੰ ਲੈ ਕੇ ਖਦਸ਼ਾ ਜਤਾਇਆ ਗਿਆ ਤੇ ਹਾਈ ਕੋਰਟ ਦੇ ਵੱਲੋਂ ਇਹਨਾਂ ਪਿੰਡਾਂ ਦੀਆਂ ਚੋਣਾਂ ਰੱਦ ਕਰਵਾ ਦਿੱਤੀਆਂ ਗਈਆਂ ਤੇ ਅੱਜ ਚੋਣਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ ਨੇ। ਚੋਣ ਪ੍ਰਕਿਰਿਆ ਸ਼ੁਰੂ ਹੈ, ਲੋਕ VOTING ਲਈ ਪਹੁੰਚ ਰਹੇ ਨੇ ਤੇ ਨਾਲ ਦੀ ਨਾਲ ਸ਼ਾਮ ਨੂੰ 4 ਵਜੇ ਤੱਕ VOTING ਹੋਏਗੀ ਤੇ ਉਸ ਤੋਂ ਚੰਦ ਮਿੰਟਾਂ ਬਾਅਦ ਨਤੀਜੇ ਜਿਹੜਾ ਨੇ ਉਹ ਐਲਾਨ ਦਿੱਤੇ ਜਾਣਗੇ। ਇਸ ਖਬਰ ਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ Gidderbaha ਤੋਂ ਮੇਰੇ ਸਹਿਯੋਗੀ ਤਰਸੇਮ ਢੁੱਡੀ ਜੁੜ ਗਏ ਨੇ। ਤਰਸੇਮ ਜੀ, ਕੀ ਕੁਝ ਜਾਣਕਾਰੀ ਨਿਕਲ ਕੇ ਆ ਰਹੀ ਹੈ, ਕਿਵੇਂ ਚੱਲ ਰਿਹਾ ਹੈ VOTING system?
ਜੀ, ਦੱਸਣਾ ਚਾਹੂੰਗਾ ਕਿ ਬਿਲਕੁਲ ਸ਼ਾਂਤਪੂਰਵਕ ਪਿੰਡਾਂ ਦੇ ਵਿੱਚ ਜਿਹੜਾ ਹੈਗਾ VOTING ਦਾ ਕੰਮ ਹੋਇਆ ਹੈ ਤੇ ਬਹੁਤ ਹੀ ਲੋਕਾਂ 'ਚ ਉਤਸ਼ਾਹ ਨੇ, ਆਪਣੇ ਆਪਣੇ ਚਹੇਤੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਲੋਕ ਵੱਧ ਤੋਂ ਵੱਧ ਵੋਟਾਂ ਪਾਉਣ ਲਈ ਆ ਰਹੇ ਨੇ।
ਜੀ, ਜੀ
ਤੇ ਜੀ ਮਤਲਬ ਜੀ
ਜੀ ਤਰਸੇਮ ਜੀ, ਦੇਖਿਆ ਗਿਆ ਕਿ ਪਹਿਲਾਂ ਵੀ ਹਾਈ ਕੋਰਟ ਤੱਕ ਇਹ ਮਾਮਲਾ ਪਹੁੰਚਿਆ ਸੀਗਾ ਕਿ ਜਿਹੜੇ ਨਾਮਜ਼ਦਗੀਆਂ ਪੱਤਰ ਨੇ ਉਹ ਪਾੜੇ ਜਾ ਰਹੇ ਨੇ, ਧੱਕੇਸ਼ਾਹੀ ਹੋ ਰਹੀ ਹੈ ਤੇ ਇਹ ਹੁਣ ਅਜਿਹਾ ਕੁਝ ਮਾਹੌਲ ਹੈ ਕਿ ਸ਼ਾਂਤੀ ਬਣੀ ਹੋਈ ਹੈ, ਕਿਉਂਕਿ ਕਈ ਸੰਵੇਦਨਸ਼ੀਲ ਬੂਥ ਵੀ ਜਿਹੜਾ ਨੇ ਪੰਚਾਇਤੀ ਚੋਣਾਂ ਦੇ ਵਿੱਚ ਦੱਸੇ ਗਏ ਸੀਗੇ ਕਿ 14 ਪਿੰਡਾਂ ਦੇ ਵਿੱਚ VOTING ਹੋਣੀ ਹੈ, ਜਿਸ ਦੇ ਵਿੱਚੋਂ 12 ਪਿੰਡ ਹਾਈ ਅਲਰਟ ਤੇ ਦੱਸੇ ਗਏ ਸੀਗੇ।
ਮੈਂ ਜੀ ਦੱਸਣਾ ਚਾਹੂੰਗਾ ਕਿ ਪਿੰਡ ਦੌਲਾ ਦੇ ਵਿੱਚ ਵੀ ਪਿੰਡ ਦੌਲਾ ਦੇ ਵਿੱਚ ਵੀ ਮਤਲਬ ਕਿ ਜਿਹੜਾ ਸੰਵੇਦਨਸ਼ੀਲ ਦੱਸਿਆ ਗਿਆ ਸੀ, ਕਿਉਂਕਿ ਪਹਿਲਾਂ ਉੱਥੋਂ ਦੇ ਜਿਹੜੇ ਸਾਬਕਾ ਸਰਪੰਚ ਟੋਟੀ ਨੇ ਉਹ ਕਾਫੀ ਚਰਚਾਵਾਂ ਦੇ ਵਿੱਚ ਆਏ ਸਨ ਤੇ ਕੱਲ ਵੀ ਉਹਨਾਂ ਨੇ ਮਤਲਬ ਕਿ ਜਿਹੜਾ ਹੈਗਾ ਇੱਕ ਵਿਵਾਦ ਖੜਾ ਕੀਤਾ ਸੀ ਕਿ ਮੈਨੂੰ ਡੈਡੀ ਕਹੋ, ਤਾਂ ਮੈਂ ਮਤਲਬ ਕਿ ਜਿਹੜਾ ਹੈਗਾ ਉਸ ਤੇ ਉਹਨਾਂ ਨੇ ਫਾਇਰਿੰਗ ਵੀ ਕੀਤੀ ਸੀ ਗੱਲ ਜੀ।
ਜੀ, ਤੇ ਇਸ ਦੇ ਨਾਲ ਹੀ ਜਾਣਨਾ ਚਾਹਾਂਗੇ ਕਿ ਹੁਣ ਤੱਕ ਪਤਾ ਲੱਗ ਸਕਿਆ ਢੁੱਡੀ ਜੀ ਕਿ ਕਿੰਨੇ ਪਰਸੈਂਟ VOTING ਜਿਹੜੀ ਆ ਹੋ ਗਈ ਹੈ, ਕਿੰਨੇ ਪਰਸੈਂਟ ਲੋਕਾਂ ਨੇ ਆਪਣੀ ਮਤ ਦਾ ਦਾਨ ਕਰਤਾ ਹੈ?
ਮੈਂ ਦੱਸਣਾ ਚਾਹੂੰਗਾ ਕਿ ਜਿਸ ਤਰ੍ਹਾਂ ਮੱਲਣ ਤੇ ਹੋਰ ਕਈ ਜਗ੍ਹਾ ਦੇ ਵਿੱਚ ਹੈਗਾ, ਉੱਥੇ 10% ਦੇ ਤੱਕ ਮਤਲਬ ਤਕਰੀਬਨ ਵੋਟ ਜਿਹੜੀ ਪੋਲ ਹੋ ਚੁੱਕੀ ਹੈ। ਲੋਕਾਂ ਦਾ ਉਤਸ਼ਾਹ ਹੈ ਆਪਣੇ ਚਹੇਤੇ ਪੰਚਾਂ ਸਰਪੰਚਾਂ ਨੂੰ ਜਿਤਾਉਣ ਦੀ ਖਾਤਰ ਲੋਕ ਬਹੁਤ ਹੀ ਮਤਲਬ ਕਿ ਉਤਸ਼ਾਹ ਦੇ ਨਾਲ ਲੰਬੀਆਂ ਲਾਈਨਾਂ ਲਗਾ ਕੇ ਜਿਹੜਾ ਹੈਗਾ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ। ਜੀ।
ਜੀ, ਬਹੁਤ ਬਹੁਤ ਧੰਨਵਾਦ ਤਰਸੇਮ ਜੀ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ Gidderbaha ਤੋਂ ਮੇਰੇ ਸਹਿਯੋਗੀ ਤਰਸੇਮ ਢੁੱਡੀ, ਜਿਨ੍ਹਾਂ ਨੇ VOTING ਨੂੰ ਲੈ ਕੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਤੇ 14 ਪਿੰਡਾਂ ਦੇ ਵਿੱਚ VOTING ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। 10% ਦੀ ਪੋਲ ਜਿਹੜੀ ਹੈ ਉਹ ਹੋ ਚੁੱਕੀ ਹੈ ਤੇ ਅੱਜ ਸ਼ਾਮ ਨੂੰ 4 ਵਜੇ ਤੱਕ VOTING ਹੋਣੀ ਹੈ ਤੇ ਉਸ ਤੋਂ ਬਾਅਦ ਨਤੀਜੇ ਜਿਹੜਾ ਨੇ ਐਲਾਨ ਦਿੱਤੇ ਜਾਣੇ ਨੇ। ਪੰਚਾਇਤੀ ਚੋਣਾਂ ਦੇ ਸਮੇਂ ਇਹਨਾਂ 20 ਪਿੰਡਾਂ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਕਿ ਚੋਣਾਂ ਦੇ ਵਿੱਚ ਨਾਮਜ਼ਦਗੀਆਂ ਭਰਨ ਵੇਲੇ ਇਹਨਾਂ ਨਾਲ ਧੱਕੇਸ਼ਾਹੀ ਹੋਈ ਹੈ, ਨਾਮਜ਼ਦਗੀਆਂ ਦੇ PAPER ਜਿਹੜੇ ਨੇ ਉਹ ਪਾੜ ਦਿੱਤੇ ਗਏ ਨੇ ਜਾਂ ਫਿਰ ਨਾਮਜ਼ਦਗੀਆਂ ਰੱਦ ਕਰਵਾ ਦਿੱਤੀਆਂ ਗਈਆਂ ਨੇ। ਸੋ ਕਈ ਤਰੀਕੇ ਦੇ ਇਲਜ਼ਾਮ ਲਗਾਏ ਗਏ ਸੀ, ਜਿਸ ਤੋਂ ਬਾਅਦ ਚੋਣਾਂ ਤੋਂ ਮਹਿਜ਼ ਕੁਝ ਘੰਟੇ ਪਹਿਲਾਂ ਹਾਈ ਕੋਰਟ ਨੇ ਹੁਕਮ ਸੁਣਾ ਦਿੱਤੇ ਸੀ ਕਿ Gidderbaha ਦੇ ਇਹਨਾਂ 20 ਪਿੰਡਾਂ ਦੇ ਵਿੱਚ ਚੋਣਾਂ ਜਿਹੜੀਆਂ ਨੇ ਉਹ ਨਹੀਂ ਹੋਣਗੀਆਂ ਤੇ ਉਸ ਤੋਂ ਬਾਅਦ ਅੱਜ ਜਿਹੜੀਆਂ ਨੇ ਉਹ ਚੋਣਾਂ ਹੋ ਰਹੀਆਂ ਨੇ ਤੇ ਹੁਣ ਸ਼ਾਮ ਤੱਕ ਨਤੀਜੇ ਜਿਹੜਾ ਨੇ ਉਹ ਸਾਫ਼ ਹੋ ਜਾਣਗੇ ਕਿ ਕਿਹੜੇ ਉਮੀਦਵਾਰ ਨੂੰ ਜਿਤਾਉਂਦੇ ਨੇ ਪਿੰਡ ਵਾਲੇ।